ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਪੋਸਟਰ ਦੇਖ ਰਿਹਾ ਸੀ, ਪੋਸਟਰ ਬਣਾਇਆ। ਮੈਨੂੰ ਲੱਗਦਾ ਮੇਰੇ ਦਸ਼ਮੇਸ਼ ਪਿਤਾ ਨੇ ਦਿੱਤਾ ਹੋਇਆ ਅੰਮ੍ਰਿਤ ਛਕਿਆ ਹੋਇਆ ਇਹਨਾਂ ਨੇ, ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਕੰਠ ਹੋਣੀ ਹੈ ਮੇਰੀ ਧੀ ਨੂੰ। ਧੀਏ, ਸ਼ਾਇਦ ਕੋਈ ਹੋਰ ਹੁੰਦਾ ਨਾ, ਲਿਖਿਆ ਲਿਖਿਆ ਕਿਸੇ ਹੋਰ ਨੇ ਹੁੰਦਾ ਤੇ ਹੁਣ ਮੈਂ ਕੀ ਕੋਸ਼ਿਸ਼ ਕਹਿ ਦੇਣਾ ਸੀ। ਮੇਰੀ ਮਜਬੂਰੀ ਆ। ਮੇਰੇ ਸੰਤ, ਮੇਰੇ ਪਾਤਸ਼ਾਹ, ਮੇਰੇ ਅਕਾਲ ਪੁਰਖ ਜੀ, ਉਹ ਬੱਚੀਆਂ ਦਾ ਬਹੁਤ ਸਤਿਕਾਰ ਕਰਦੇ ਹਮੇਸ਼ਾ ਸ਼ੁਰੂ ਤੋਂ, ਕਿਉਂਕਿ ਉਹਨਾਂ ਦਾ ਇੱਕੋ ਹੀ ਟੀਚਾ ਸੀ ਕਿ ਧੀਆਂ ਰਾਜ ਕਰਨ, ਅਸੀਂ ਸਾਰੇ ਹੀ ਧੀਆਂ ਦੇ ਮੁਤਾਬਕ ਚੱਲੀਏ। ਔਰ ਮੈਂ ਪੜ੍ਹ ਰਿਹਾ ਸੀ ਤੇਰਾ ਲਿਖਿਆ ਹੋਇਆ, ਵਧੀਆ ਤੂੰ ਆਪਣੇ ਪ੍ਰੋਗਰਾਮ ਦਾ ਵੇਰਵਾ ਦਿੱਤਾ, ਕੋਈ ਪ੍ਰੋਬਲਮ ਨਹੀਂ, ਫੋਟੋ ਵੀ ਤੁਸੀਂ ਲਾਈ ਹੋਈ ਆ, ਕੋਈ ਪ੍ਰੋਬਲਮ ਨਹੀਂ, ਹਨਾ। ਪਰ ਮੈਂ ਹੈਰਾਨ ਹੋ ਗਿਆ ਵੀ ਉਹਦੀ ਜਗ੍ਹਾ ਜੇ ਇੱਕ ਬਾਣੀ ਦੀ ਪੰਕਤੀ ਲੈ ਕੇ ਲਾਉਣ ਦੀ ਭਗਤ ਦੀ ਜਗ੍ਹਾ ਤੁਸੀਂ ਲਿਖਿਆ ਰਵਿਦਾਸ ਭਗਤ, ਭਗਤ ਰਵਿਦਾਸ ਜੀ ਨਾ ਲਿਖਿਆ ਨਾ, ਜੇ ਉੱਥੇ ਬਾਣੀ ਦੀ ਪੰਕਤੀ ਲਿਖ ਕੇ ਲਾ ਦਿੰਦੀ ਤਾਂ ਕੀ ਫਰਕ ਪੈਣਾ ਸੀ? ਲਿਖ ਦਿੰਦੀ ਭਗਤਾਂ ਕੀ ਚਾਲ ਨਿਰਾਲੀ, ਉਹਨਾਂ ਦਾ ਕੀਰਤਨ ਕਰਨ ਜਾ ਰਿਹਾ ਸੀ, ਲਿਖ ਲੈਂਦੀ ਮੇਰੀ ਧੀਏ। ਹੋਰ ਕਿੰਨੀਆਂ ਬਾਣੀ ਬਾਣੀ ਚ ਪੰਕਤੀਆਂ ਆ ਵੀ ਭਗਤਾਂ ਨੇ ਚਾਲ ਕੱਢੀ ਹੋਈ, ਲਿਖ ਕੇ ਲਾ ਦਿੰਦੀ, ਵਧੀਆ ਵਧੀਆ ਗੱਲ ਸੀ, ਲੋਕਾਂ ਨੂੰ ਪਤਾ ਲੱਗਦਾ। ਹੋਰ ਕਈ ਕੁਛ, ਮੈਂ ਕਹਿੰਦਾ ਬਾਣੀ ਦੇ ਵਿੱਚ ਇੰਨੇ ਸ਼ਬਦ ਆ, ਜਦੋਂ ਰੱਬ ਪਤਾ ਨਾ ਸ਼ਲੋਕਾਂ ਦੇ ਵਿੱਚ ਲਿਖਿਆ ਹੋਇਆ ਨਾ, ਮੇਰੀ ਬਾਂਧੀ ਭਗਤ ਛਡਾਏ, ਭਗਤ ਛਾਡੇ ਬਾਂਧੇ ਛੋਡੇ ਨਾ ਮੋਹੇ, ਇਦਾਂ ਦੀ ਪੰਕਤੀ ਲਿਖ ਕੇ ਲਾ ਦਿਓ ਨਾਲ। ਨਹੀਂ ਤੁਸੀਂ ਸਤਿਗੁਰ ਲਿਖ ਸਕਦੇ, ਨਹੀਂ ਤੁਸੀਂ ਗੁਰੂ ਲਿਖ ਸਕਦੇ, ਲੇਕਿਨ ਲਿਖ ਕੇ ਲਾ ਦਿਓ, ਇਹਨਾਂ ਕੀ ਫਰਕ ਪੈਣਾ? ਠੀਕ ਹੈ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਦੋਂ ਲਿਖਣਾ ਹੁੰਦਾ ਲਿਖਣਾ ਹੁੰਦਾ ਲਿਖਿਆ ਕਰੋ। ਤੀ ਇੱਕ ਗੱਲ ਸੁਣ ਲਈ ਧਿਆਨ ਦੇ ਨਾਲ, ਮੈਂ ਬਾਕੀਆਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ, ਨਾ ਸਾਨੂੰ ਭਗਤ ਤੋਂ ਪ੍ਰੋਬਲਮ ਹੈ, ਨਾ ਸਾਨੂੰ ਗੁਰੂ ਤੋਂ ਪ੍ਰੋਬਲਮ ਹੈ, ਸਾਨੂੰ ਕਿਸੇ ਚੀਜ਼ ਤੋਂ ਪ੍ਰੋਬਲਮ ਨਹੀਂ। ਪਰ ਜਿਹੜੇ ਕਮੀਨੇ ਕਿਸਮ ਦੇ ਲੋਕ, ਗੁੰਡੇ ਕਿਸਮ ਦੇ ਲੋਕ, ਜਿਹੜੇ ਬਾਣੀ ਪੜ੍ਹਦਿਆਂ ਹੋਇਆਂ ਵੀ ਨੀਤੀ ਘੜਦੇ ਅੰਦਰੋਂ ਗੰਦੇ ਨੇ, ਅੰਦਰੋਂ ਗੰਦੇ ਨੇ, ਅੰਦਰੋਂ ਕਿਸੇ ਨੂੰ ਨੀਵਾਂ ਦਿਖਾਉਣ ਦੀ ਗੱਲ ਕਰਦੇ ਆ, ਤੇ ਉਹ ਧੀਏ ਬਰਦਾਸ਼ਤ ਨਹੀਂ ਕਰਦੇ। ਬਸ ਇਹ ਸਾਡਾ ਸਿਸਟਮ ਆ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਅਠਾਰ੍ਹਵੀਂ ਪੰਕਤੀ ਸਮਝਾਈ ਹੋਈ ਆ, ਅਸੰਖ ਚੋਰ, ਅਸੰਖ ਚੋਰ ਆ ਲੋਕ ਦੁਨੀਆ ਦੇ ਵਿੱਚ, ਚੋਰਾਂ ਦੀਆਂ ਕਿਸਮਾਂ ਨੇ। ਇੱਕ ਚੋਰ ਘਰ ਦੇ ਵਿੱਚ ਜਦੋਂ ਲੋਕ ਚਲੇ ਜਾਂਦੇ ਆ ਉਦੋਂ ਚੋਰੀ ਕਰਦਾ, ਇੱਕ ਉਹ ਚੋਰ ਆ ਜਿਹੜੇ ਤੁਹਾਡੇ ਸਾਹਮਣੇ ਚੋਰੀਆਂ ਕਰਦੇ ਆ, ਤੁਹਾਡੀ ਬੋਲਣ ਦੀ ਹਿੰਮਤ ਨਹੀਂ ਹੁੰਦੀ।
ਧੀਏ ਧਿਆਨ ਨਾਲ ਸੁਣੀ ਮੈਂ ਕੀ ਕੀ ਸਮਝਾ ਰਿਹਾ ਤੁਹਾਨੂੰ। ਦੁਨੀਆ ਦੇ ਵਿੱਚ ਅਸੰਖ ਚੋਰ ਆ, ਚੋਰਾਂ ਦੀਆਂ ਕਿਸਮਾਂ ਨੇ। ਇੱਕ ਉਹ ਚੋਰ ਆ ਜਦੋਂ ਘਰ 'ਚ ਨਹੀਂ ਹੁੰਦੇ ਤੇ ਉਹ ਚੋਰੀ ਕਰ ਲੈਂਦੇ ਆ। ਇੱਕ ਉਹ ਚੋਰ ਆ ਜਦੋਂ ਜਿਹੜੇ ਤੁਹਾਡੇ ਸਾਹਮਣੇ ਚੋਰੀਆਂ ਕਰਦੇ ਆ, ਤੁਹਾਡੇ ਸਾਹਮਣੇ ਬੇਅਦਬੀ ਕਰਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ, ਤੁਹਾਡੇ ਸਾਹਮਣੇ ਸਭ ਕੁਝ ਕਰਦੇ ਆ, ਤੇ ਤੁਹਾਡੀ ਬੋਲਣ ਦੀ ਹਿੰਮਤ ਨਹੀਂ। ਅੰਮ੍ਰਿਤ ਤੋਂ ਸਾਰਿਆਂ ਛਕੇ ਹੋਏ ਆ। ਕਿਉਂ? ਕਿਉਂਕਿ ਤੁਹਾਨੂੰ ਮਰਿਆਦਾ 'ਚ ਬੰਨਿਆ ਹੋਇਆ ਉਹਨੇ। ਵਪਾਰ ਬਾਣੀ ਤੇ ਆਪ ਕਰਦਾ ਤੇ ਤੁਹਾਡੇ ਵਰਗਿਆਂ ਨੂੰ ਮਰਿਆਦਾ 'ਚ ਬੰਨਿਆ ਹੋਇਆ। ਉਹ ਚੋਰ ਆ। ਬਾਣੀ ਉਹਨਾਂ ਨੂੰ ਚੋਰ ਮੰਨਦੀ ਆ, ਅਸੰਖ ਚੋਰ। ਫਿਰ ਜਦੋਂ ਹਰਾਮਖੋਰ ਆਉਂਦੇ ਨਾ, ਉਦੋਂ ਬਾਣੀ ਦੀ ਜਿਹੜੇ ਬੇਅਦਬੀ ਕਰ ਰਿਹਾ, ਜਿਹੜਾ ਇਸ ਅਕਾਲ ਪੁਰਖ ਦੀ ਬਣਾਈ ਹੋਈ ਕੁਦਰਤ ਦੀ ਬੇਅਦਬੀ ਕਰ ਰਿਹਾ, ਕੁਦਰਤ ਦੇ ਨਾਲ ਖਿਲਵਾੜ ਕਰ ਰਿਹਾ, ਲੋਕਾਂ ਦੇ ਮਨੁੱਖਾਂ ਦੇ ਨਾਲ ਖਿਲਵਾੜ ਕਰ ਰਿਹਾ, ਉਹਨਾਂ ਨੂੰ ਵਿਕਸਿਤ ਨਹੀਂ ਹੋਣ ਦੇ ਰਿਹਾ, ਦੇ ਰਿਹਾ, ਉਹਨਾਂ ਨੂੰ ਪ੍ਰਕਾਸ਼ ਨਹੀਂ ਹੋਣ ਦੇ ਰਿਹਾ ਲੋਕਾਂ ਦੇ ਦਿਮਾਗ ਨੂੰ, ਤੇ ਉਹ ਹਰਾਮਖੋਰ ਆ। ਇਸ ਕਰਕੇ ਧੀਏ ਮੇਰੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਇਸ ਪੋਸਟਰ ਨੂੰ ਬਣਾ ਤਾ ਕੋਈ ਗੱਲ ਨਹੀਂ, ਪਰ ਅੱਗੇ ਤੋਂ ਮੇਰੀ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ, ਧਿਆਨ ਰੱਖਿਓ। ਭਗਤ ਲਿਖਣਾ ਚਾਹੁੰਦੇ ਆ, ਲਿਖੋ ਭਗਤ। ਮੇਰੀ ਬਾਂਧੀ ਭਗਤ ਛਡਾਏ, ਮੇਰੀ ਬਾਂਧੀ ਭਗਤ ਛਡਾਏ, ਭਗਤ ਬਾਂਧੇ ਛੋਡੇ ਨਾ ਮੋਹੇ। ਉੱਥੇ ਵੇਰਵਾ ਦਿਓ ਵੀ ਭਗਤਾਂ ਨੇ ਆਹ ਕੀਤਾ। ਲਿਖੋ, ਗੁਰੂ ਸਾਹਿਬ ਲਿਖਦੇ ਨੇ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਲਿਖੋ, ਤੈਨੂੰ ਕੋਈ ਨਹੀਂ ਰੋਕਦਾ ਭਗਤ ਲਿਖਣ ਤੋਂ। ਨਾਲ ਗੁਰੂ ਦੀ ਪੰਕਤੀ ਲਿਖੋ ਜਿਹੜੀ ਲਿਖੀ ਹੋਈ, ਜਿਹੜਾ ਪੰਕਤੀ 'ਚ ਲਿਖਿਆ ਹੈ, ਇਦਾਂ ਲਿਖੋ। ਫਿਰ ਨਾਲ ਇਹ ਲਿਖੋ, ਸਹੀ ਤੁਧ ਨੂੰ ਗਾਵਣ, ਇਹ ਵੀ ਇਹ ਵੀ ਪੰਕਤੀ ਲਿਖੋ, ਤੈਨੂੰ ਕੋਈ ਨਹੀਂ ਰੋਕਦਾ। ਸਹੀ ਤੁਧ ਨੂੰ ਗਾਵਣ ਜੋ ਤੁਧ ਭਾਵਨ ਰਤੇ, ਤੇਰੇ ਭਗਤ ਰਸਾਲੇ ਹੋਰ ਕੇਤੇ ਗਾਵਣ ਸੇਵਾ ਚਿਤ ਨ ਆਵਣ, ਨਾਨਕ ਕਿਆ ਵਿਚਾਰੇ। ਬਈ ਨਾਨਕ ਨੇ ਜੋ ਭਗਤਾਂ ਨੇ ਲਿਖਿਆ ਹੋਇਆ ਸੀ ਉਹ ਵਿਚਾਰਿਆ। ਲਿਖੋ ਪੰਕਤੀ ਏਦਾਂ ਕਰਕੇ, ਪਰ ਤੁਹਾਨੂੰ ਕੋਈ ਹੱਕ ਨਹੀਂ ਤੁਸੀਂ ਭਗਤ ਉਹਨਾਂ ਨੂੰ ਕਹਿ ਜਾਓ। ਜਦੋਂ ਬਾਣੀ ਦੀ ਪੰਕਤੀ ਪੜ੍ਹ ਰਹੇ ਹੋ ਉਸ ਵੇਲੇ ਕਹਿਣਾ ਤੁਸੀਂ। ਇਹ ਤਾਂ ਗੱਲ ਇਹ ਤਾਂ ਗੱਲ ਜਦੋਂ ਗੁਰੂ ਨਾਨਕ ਸਾਹਿਬ ਸਮਝਾਉਂਦੇ ਸੀ, ਕਦੀ ਉਹਨਾਂ ਨੇ ਮੂੰਹ ਚੋਂ ਆਪਣੇ ਬਾਣੀ ਤੋਂ ਬਿਨਾਂ ਭਗਤ ਨਹੀਂ ਉਚਾਰਿਆ। ਦੇਖਿਓ ਕਿਤੇ, ਮੈਂ ਫਿਰ ਕਹਿ ਰਿਹਾ ਕਿ ਤੁਸੀਂ ਮਹਿਲਾ ਪਹਿਲਾ ਜੀ ਨੂੰ ਚੈਲੰਜ ਕਰ ਰਹੇ ਹੋ, ਤੁਸੀਂ ਮਹਿਲਾ ਨੌਵਾਂ ਜੀ ਨੂੰ ਚੈਲੰਜ ਕਰ ਰਹੇ ਹੋ। ਉਹਨਾਂ ਨੇ ਸਿਰਫ ਜਦੋਂ ਬਾਣੀ ਪੜ੍ਹਦੇ ਸੀ ਉਸ ਵੇਲੇ ਭਗਤ ਕਹਿੰਦੇ ਸੀ, ਨਹੀਂ ਤਾਂ ਉਹ ਕਹਿੰਦੇ ਸੀ ਧੰਨ ਧੰਨ ਹਰ ਭਗਤ ਸਤਿਗੁਰ ਹਮਾਰਾ। ਉਹ ਕਹਿੰਦੇ ਸੀ ਹਰ ਦਾ ਜਿਹੜਾ ਭਗਤ ਹੈ ਉਹ ਸਾਡਾ ਸਤਿਗੁਰੂ ਆ। ਪਰ ਧੀਏ ਪਤਾ ਨਹੀਂ ਤੁਸੀਂ ਕਿਹੜੀ ਕਿਹੜੀ ਮਿੱਟੀ ਦੇ ਬਣੇ ਆ। ਇੰਨੀ ਬਾਣੀ ਪੜ੍ਹ ਕੇ, ਇੰਨਾ ਕੀਰਤਨ ਕਰਕੇ, ਇੰਨਾ ਸਭ ਕੁਝ ਕਰਕੇ, ਉਹਦੇ ਬਾਵਜੂਦ ਵੀ ਆਪਾਂ ਨੂੰ ਧੀਏ ਪਤਾ ਨਹੀਂ ਲੱਗ ਰਿਹਾ। ਧੀਏ ਇੱਕ ਪਾਸਾ ਕਰਨਾ ਪੈਣਾ, ਯਾਦ ਰੱਖ ਲਈ, ਦੋਗਲਾਪਨ ਛੱਡਣਾ ਪੈਣਾ।
ਜਾਂ ਗੁਰੂ ਗ੍ਰੰਥ ਸਾਹਿਬ ਦੀ ਮੰਨ ਲਓ ਤੇ ਜਾਂ ਫਿਰ ਇਹਨਾਂ ਦੀ ਬਣਾਈ ਹੋਈ ਮਰਿਆਦਾ, ਅਸੰਖ ਚੋਰ ਹਰਾਮਖੋਰਾਂ ਦੀ ਬਣਾਈ ਹੋਈ ਮਰਿਆਦਾ, ਉਹਨੂੰ ਮੰਨ ਲਓ। ਗੁਰੂ ਗ੍ਰੰਥ ਸਾਹਿਬ ਦੀ ਇੱਕੋ ਹੀ ਮਰਿਆਦਾ ਆ, ਇੱਕੋ ਹੀ, ਦੂਜੀ ਕੋਈ ਮਰਿਆਦਾ ਨਹੀਂ, ਦੂਜੀ ਕੋਈ ਮਰਿਆਦਾ ਨਹੀਂ ਗੁਰੂ ਗ੍ਰੰਥ ਸਾਹਿਬ ਦੀ, ਉਹ ਕੁਦਰਤ ਆ। ਆਪੀ ਨੇ ਆਪ ਸਾਜੋ, ਆਪੀ ਨੇ ਰਚਿਓ ਨਾਉ। ਬਸ ਇੰਨਾ ਗੱਲ ਯਾਦ ਰੱਖ ਲਓ ਮੇਰੀ ਧੀਏ, ਹੱਥ ਜੋੜ ਕੇ ਬੇਨਤੀ ਕਰਦਾ ਕਿ ਭਗਤ ਲਿਖਣ ਤੋਂ ਪਹਿਲਾਂ ਤੁਹਾਨੂੰ ਨਹੀਂ ਰੋਕਦਾ ਮੈਂ। ਜਦੋਂ ਵੀ ਤੁਸੀਂ ਭਗਤ ਕਹਿਣਾ ਨਾ, ਬਾਣੀ ਦੀ ਪੰਕਤੀ ਬੋਲ ਕੇ ਭਗਤ ਕਹਿਣਾ, ਤੁਸੀਂ ਸਿੱਧਾ ਭਗਤ ਨਹੀਂ ਕਹਿ ਸਕਦੇ ਉਹਨਾਂ ਨੂੰ। ਇਹ ਮੈਂ ਫਿਰ ਕਹਿ ਰਿਹਾ ਤੁਹਾਨੂੰ, ਮੈਂ ਵੀਡੀਓ ਇੱਕ ਬਣਾਈ ਹੋਈ ਸੀ ਪਰ ਮੇਰੇ ਕੋਲ ਟਾਈਮ ਨਹੀਂ ਲੱਗਾ ਪਾਉਣ ਦਾ, ਬੋਲੀ ਹੋਈ ਆ। ਮੈਂ ਤੈਨੂੰ ਸਪੈਸ਼ਲ ਧੀਏ ਸਮਝਾ ਰਿਹਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਗੱਲ ਤੋਂ ਬਾਅਦ ਆ ਜਾਓ, ਚੰਗੇ ਰਹੋਗੇ। ਨਹੀਂ ਤਾਂ ਫਿਰ ਮੈਂ ਬਾਣੀ ਦੇ ਵਿੱਚ ਐਸੀਆਂ ਗੱਲਾਂ ਬੋਲ ਦੇਣੀਆਂ ਲੋਕਾਂ ਨੇ ਤੁਹਾਨੂੰ, ਮੈਂ ਫਿਰ ਕਹਿ ਰਿਹਾ, ਲੋਕਾਂ ਨੇ ਕੁਛ ਪੰਜਾਬ ਦੇ ਵਿੱਚ ਐਸੀ ਜਾਤ ਆ ਜਿਸ ਜਾਤ ਨੇ ਜਿਸ ਜਾਤ ਨੇ ਬ੍ਰਾਹਮਣ ਦੀਆਂ ਤਲਵੇ ਚੱਟ ਕੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਉਹ ਬਾਣੀ 'ਚ ਲਿਖੀ ਹੋਈ ਆ। ਜੇ ਮੈਂ ਉਹਦੇ ਮੁਤਾਬਕ ਬੋਲਣਾ ਸ਼ੁਰੂ ਕਰ ਦਿੱਤਾ ਤੇ ਮੈਂ ਫਿਰ ਕਹਿਣਾ ਤੁਹਾਨੂੰ ਲੋਕਾਂ ਨੇ ਆਪਣੇ ਘਰਾਂ ਦੇ ਮੋਹਰ ਨਹੀਂ ਲੰਘਣ ਦੇਣਾ, ਯਾਦ ਰੱਖ ਲਿਓ। ਇਸ ਕਰਕੇ ਮੈਂ ਕਹਿ ਰਿਹਾ ਧੀਏ, ਕੋਈ ਵੀ ਕੰਮ ਤੁਹਾਨੂੰ ਕੋਈ ਭਗਤ ਲਿਖਣਾ ਤੋਂ ਰੋਕਦਾ, ਲਿਖੋ ਬਸ। ਤੁਸੀਂ ਜਿੰਨਾ ਕੁ ਪੜ੍ਹਦੇ ਆ, ਫਰਕ ਤੁਸੀਂ ਨਿਤਨੇਮ ਕਰਦੇ, ਨਿਤਨੇਮ 'ਚ ਲਿਖਿਆ ਹੈ ਹਨਾ, ਨਿਤਨੇਮ 'ਚ ਹੈਗਾ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਹੈਗਾ, ਤੇ ਬਾਣੀ ਦੇ ਵਿੱਚ ਇਹ ਵੀ ਹੈਗਾ ਆ, ਸਹੀ ਤੁਧ ਨੂੰ ਗਾਵਣ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੇਤੇ ਗਾਵਣ ਸੇ ਚਿਤਨਾ ਆਵਣ ਨਾਨਕ ਕਿਆ ਵਿਚਾਰੇ। ਪੰਕਤੀ ਲੈ ਕੇ ਇਦਾਂ ਲਿਖਣਾ ਚਾਹੁੰਦੇ ਭਗਤ ਤੁਸੀਂ, ਕੋਈ ਚੱਕਰ ਨਹੀਂ, ਲਿਖੋ। ਕੌਣ ਰੋਕਦਾ ਤੁਹਾਨੂੰ? ਕੋਈ ਨਹੀਂ ਰੋਕਦਾ। ਹਾਂ, ਪਰ ਇੱਕ ਗੱਲ ਯਾਦ ਰੱਖਿਓ, ਹੋ ਸਕਦਾ ਹੈ ਤੂੰ ਆਪਣੇ ਅੰਦਰੋਂ ਇਹ ਸ਼ਰਧਾ ਨਾ ਰੱਖੀ ਹੋਵੇ, ਪਰ ਯਾਦ ਰੱਖੀ ਪੁੱਤ, ਇਹ ਮੈਂ ਤੈਨੂੰ ਤਾਂ ਸਮਝਾ ਰਿਹਾ ਕਿ ਤੂੰ ਮੇਰੀ ਧੀ ਆ। ਮੇਰੇ ਭਾਰਤ ਦੀਆਂ ਪੂਰੀਆਂ ਸੰਤਾਂ ਦੀਆਂ ਧੀਆਂ, ਮੇਰਾ ਹਮੇਸ਼ਾ ਹੀ ਉਹਨਾਂ ਵੱਲ ਸਿਰ ਝੁਕਦਾ। ਪਰ ਅੱਗੇ ਤੋਂ ਭਗਤ ਲਿਖਣ ਤੋਂ ਪਹਿਲਾਂ ਜੋ ਗੁਰੂ ਨਾਨਕ ਸਾਹਿਬ ਨੇ ਲਿਖਿਆ ਹੋਇਆ, ਧੰਨ ਧੰਨ ਹਰ ਭਗਤ ਸਤਿਗੁਰ ਹਮਾਰਾ, ਗੁਰੂ ਸਾਹਿਬ ਹਰ ਦੀ ਜੋਤ ਦੱਸਣ ਵਾਲੇ ਆ। ਮੈਂ ਨਹੀਂ ਕਹਿ ਰਿਹਾ ਮਹਿਲਾ ਪੰਜਵਾਂ ਜੀ ਸ਼ਾਇਦ ਤੇਰੇ ਦਿਮਾਗ 'ਚ ਆ ਜਾਵੇ। ਗੋਬਿੰਦ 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 ਨਾਮ ਦੇਵ ਮਨ ਲੀਣਾ ਆਠ ਦਾਮ ਕੋਸ਼ੀ ਪਰੋ ਹੋਇਓ ਲਖੀਣਾ ਬਣਨਾ ਤੁਰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ ਨੀਚ ਕੁਲਾ ਜਲਾ ਹਰੋ ਪਿਆ ਗੁਣੀ ਗਹੀਰਾ ਰਵਿਦਾਸ ਟੁੰਤਾ ਢੋਰ ਨੀਤ ਤਿਆਗੀ ਮਾਇਆ ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਠੀਕ ਹੈ, ਕਬੀਰ ਸਾਹਿਬ ਦੀ ਗੱਲ ਆਈ, ਹਰ ਨਹੀਂ ਆਇਆ। ਨਾਮਦੇਵ ਦੀ ਗੱਲ ਆਈ, ਹਰ ਨਹੀਂ ਆਇਆ। ਰਵਿਦਾਸ ਮਹਾਰਾਜ ਦੇ ਉਸੇ ਵੇਲੇ ਹਰ ਆਇਆ। ਤੇ ਉਦੋਂ ਗਾਂਹ ਸੈਣ ਨਾ ਆਈ ਬੁੱਤਕਾਰੀਆਂ, ਹਰ ਨਹੀਂ ਆਉਣਾ।
ਸੈਣ ਨਾਈ ਬੁਤਕਾਰੀਆਂ ਘਰ ਘਰ ਸੁਣਿਆ, ਪ੍ਰਗਟ ਹੋਆ ਸਾਧ ਸੰਗ ਭਗਤਾਂ ਮੈਂ ਗਣਿਆ। ਇਹ ਬਿੱਦ ਸੁਣ ਕੇ ਜਾਟੜੋ ਉੱਠ ਭਗਤੀ ਲਾਗਾ, ਮਿਲੇ ਪ੍ਰਥੱਕ ਗੁਸਾਈਆਂ ਧੰਨਾ ਵੱਡ ਭਾਗਾ। ਹਰ ਨਹੀਂ ਆਇਆ। ਧੰਨ ਧੰਨ ਹਰ ਭਗਤ ਸਤਿਗੁਰ ਹਮਾਰਾ, ਰਵਿਦਾਸ ਢਵੰਤਾ ਢੋਰ ਨੀਤ ਜਿਨ ਤਿਆਗੀ ਮਾਇਆ। ਜਿਹਨੇ ਮਾਇਆ ਦਾ ਤਿਆਗ ਕੀਤਾ, ਇੱਕੋ ਹੀ ਸਤਿਗੁਰੂ ਆ। ਤਿਆਗੀ ਮਾਇਆ ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਹੁਣ ਸਮਝ ਆ ਗਈ ਹੋਣੀ ਆ। ਭਗਤ ਲਿਖਣ ਤੋਂ ਪਹਿਲਾਂ ਮੈਂ ਫਿਰ ਕਹਿਣਾ, ਪਹਿਲਾਂ ਬਾਣੀ ਸਮਝ ਲਓ, ਬਾਣੀ ਸਮਝਣ ਤੋਂ ਬਾਅਦ, ਪਰ ਮੈਂ ਫਿਰ ਕਹਿ ਰਿਹਾ ਤੁਹਾਨੂੰ ਪੁੱਤ, ਇੱਕੋ ਹੀ ਪਾਸਾ, ਇੱਕ ਪਾਸਾ ਕਰਨਾ ਪੈਣਾ। ਜੇ ਸੱਚੀ ਤੁਸੀਂ ਦਸ਼ਮੇਸ਼ ਪਿਤਾ ਧੀਆਂ ਹਨਾ, ਤੇ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਮੰਨੋ, ਜਿਹੜੀ ਮਰਿਆਦਾ ਦਸ਼ਮੇਸ਼ ਪਿਤਾ ਦੱਸ ਕੇ ਗਏ ਅੰਦਰ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਬਾਹਰਲੀਆਂ ਮਰਿਆਦਾ ਬੰਦ ਕਰ ਦਿਓ। ਠੀਕ ਹੈ ਧੀਏ, ਧੰਨਵਾਦ। ਕੋਈ ਵੀ ਦਿਲ ਨੂੰ ਲੱਗੇ ਗੱਲ ਮੈਨੂੰ ਮਾਫ ਕਰੀ, ਕਿਉਂਕਿ ਮੇਰਾ ਫਰਜ਼ ਹੈ, ਕਿਉਂਕਿ ਕਬੀਰ ਕੂਕਰ ਰਾਮ ਕਾ ਮੋਤੀਆ ਮੇਰਾ ਨਾਮ ਗਲੇ ਹਮਾਰੇ ਜੇਵਰੀ ਜੈ ਖੀਤੇ ਜਬ ਤੈ ਜਾਉ। ਜਿਹੜਾ ਮੇਰੇ ਸਤਿਗੁਰੂ ਦੇ ਕਬੀਰ ਜੀ, ਨਾਮਦੇਵ ਜੀ, ਸਤਨਾ ਜੀ, ਸੈਨ ਜੀ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਮੈਂ ਕਦੀ ਵੀ ਚੁੱਪ ਨਹੀਂ ਰਹੂੰਗਾ। ਕਿਉਂ? ਕਿਉਂਕਿ ਸਦੀਆਂ ਤੋਂ ਹੋ ਰਿਹਾ ਹੋ ਰਿਹਾ। ਸਭ ਤੋਂ ਬਾਣੀ ਦੇ ਅੰਦਰ ਲਿਖਿਆ ਹੋਇਆ, ਭਗਤਾਂ ਦੀ ਜਾਤ ਮਨੁੱਖਤਾ ਦਾ ਨਾਮ ਹੈ। ਮਨੁੱਖਤਾ ਨੂੰ ਨਾਮ ਮਿਲਣਾ ਤੋਂ ਭਗਤਾਂ ਦੀ ਜਾਤ ਤੇ ਭਗਤਾਂ ਦੀ ਪੱਤ, ਪੱਤ ਦਾ ਮਤਲਬ ਇੱਜ਼ਤ। ਮਨੁੱਖਾਂ ਦਾ, ਮਨੁੱਖਾਂ ਵਾਸਤੇ, ਮਨੁੱਖਤਾ ਵਾਸਤੇ ਨਾਮ ਹੈ ਉਹਨਾਂ ਦਾ, ਉਹਨਾਂ ਦੀ ਜਾਤ ਤੇ ਉਹਦੀ ਇੱਜ਼ਤ। ਬਾਣੀ 'ਚ ਲਿਖਿਆ ਹੋਇਆ, ਮੈਂ ਨਹੀਂ ਕਹਿ ਰਿਹਾ, ਗੁਰੂ ਨਾਨਕ ਸਾਹਿਬ ਕਹਿ ਰਹੇ ਨੇ। ਧੰਨਵਾਦ ਜੀ।